ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਠਾਕ ਹੋ? ਠੀਕ ਠਾਕ ਹੋ ਸਾਰੇ? ਤੇ ਬਲੱਡ ਲਾਈਨਾਂ ਸਾਰਿਆਂ ਦੀਆਂ ਸਹੀ ਤੇ ਠੀਕ ਹੋਣਗੀਆਂ, ਆਪਣੇ ਵਾਲੇ ਵੀ ਸੈੱਟ ਨੇ ਪੂਰੇ। ਤੇ ਬਾਬਿਓ ਅੱਜ ਕੱਢਦੇ ਆ ਇੱਕ ਇਹਨੂੰ ਤੇ ਇੱਕ ਉਹ ਬੈਠਾ ਉਹਨੂੰ। ਠੀਕ ਹੈ। ਆਹ ਦੇਖੋ, ਹੁਣ ਮੈਂ ਨੀਂਗਾ ਜੀ ਮਾਰ ਕੇ ਗਿਆ ਹੁੱਡ 'ਚ। ਪਹਿਲਾਂ ਤਾਂ ਆਪਣੀ ਛਤਰੀ ਖੜੀ ਕਰੀਏ, ਫਿਰ ਕਰਾਉਣੇ ਆ ਸਭ ਨੂੰ ਸ਼ੌਂਕ। ਇਹ ਛਤਰੀ ਨੂੰ ਤਾਂ ਨੀਵੇਂ ਲਾਤੀ ਪਹਿਲਾਂ ਤਾਂ। ਤੇ ਪਹਿਲਾਂ ਆਪਣਾ ਬੱਚਾ ਆ ਬਸ ਉੱਤੇ ਜਾ ਕੇ ਛੱਡੀਏ। ਓਏ ਆ ਜਾ ਪਤੰਦਰਾ, ਲੈ ਲੈ ਲੈ, ਫੜਨਾ ਤੈਨੂੰ ਹੈਗਾ ਹੀ ਆ। ਖਾਣੂ ਚੰਬਲ ਖਾਣਾ ਬਈ। ਦਾਣੇ ਦੂਣੇ ਜੇ ਪਏ ਨੇ ਇਹਦੇ ਅੰਦਰ, ਵਾਧੂ ਪਏ ਨੇ। ਤੇ ਕੱਲ੍ਹ ਨੂੰ ਹੈਗਾ ਐਤਵਾਰ, ਕੱਲ੍ਹ ਨੂੰ ਉਡਾਵਾਂਗੇ ਕਬੂਤਰੀਆਂ। ਲਓ ਜੀ ਬਾਬੇ, ਕੱਢ ਲੈ ਚਿੱਟੀਆਂ ਅੱਖਾਂ ਦਾ ਬੱਚਾ, ਦੋਵੇਂ ਲਾਲ ਡੰਡੇ। ਇਹਨੂੰ ਬਸ ਐਂ ਹੀ ਛੱਡਦੀ ਹੈ। ਹਾਂ, ਛਤਰੀ ਤੇ ਬੈਠਾ ਰਹੂਗਾ। ਹਾਂ, ਇੰਨੇ ਨਾਲ ਨਾਲੇ ਉੱਡਿਆ ਹੋਊ, ਨਾਲੇ ਛਤਰੀ ਦਾ ਪੱਕਾ ਹੋ ਜੂ। ਤੇ ਇੱਕ ਆਪਣੀ ਛੱਡੀ ਇਹ ਕਿਹੜੀ ਆ? ਆ ਬੈਠੀ। ਬਸ ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੂੰ ਦੋਵਾਂ ਨੂੰ ਇਕੱਠੇ ਉਡਾ ਦਾਂ। ਠੀਕ ਹੈ, ਆ ਬੈਠੇ ਨੇ ਹੈ। ਤੇ ਬੱਚਾ ਉੱਡ ਵੀ ਗਿਆ, ਪਤਾ ਵੀ ਨਹੀਂ ਲੱਗਿਆ ਕੋ ਬੈਠਾ ਸਾਈਡ ਜੇ ਤੇ ਯਾਰ। ਹੂੰ, ਕਮਾਲ ਹੋ ਗਈ, ਬੱਚਾ ਉੜ ਗਿਆ। ਉੜੇ ਦੇ ਫਰ ਦੇ ਉਹ ਵੀ ਨਹੀਂ ਹੋਏ ਨਿਸ਼ਾਨ ਜੇ। ਇਹਨੂੰ ਵੀ ਉਡਾ ਦੀ। ਚਲੋ ਚੱਲ। ਤੇ ਉਹਨੂੰ ਵੀ ਦੇਖਦੇ ਆ ਕਿੱਧਰ ਗਿਆ, ਪਤਾ ਹੀ ਨਹੀਂ ਲੱਗਿਆ ਕਿੱਧਰ ਗਾਇਬ ਹੋ ਗਿਆ। ਚਲੋ ਛਤਰੀ ਬਾਬੇ ਉੱਚੇ ਲਾਈਏ ਕੇਰਾਂ। ਤਾਂ ਕਲੋਲੇ ਹੋ ਜਾਂਦੀ ਹੈ ਸਰ ਮੇਰੇ ਨਾਲ, ਮੇਰੇ ਇਕੱਲੇ ਨਾਲ ਹੀ ਹੁੰਦੀ ਆ। ਮੈਂ ਦੇਖੋ ਇੱਧਰ ਬੱਚਾ ਦੇਖੀ ਜਾਂਦਾ ਸੀ ਉੱਤੇ ਚੜ੍ਹ ਕੇ ਟੀਨ ਦੇ ਉੱਤੇ, ਤੇ ਉਹ ਪਤੰਦਰ ਉਹ ਬੈਠਾ। ਲੈ, ਇਹ ਬੱਚਾ ਉੱਡ ਗਿਆ।
ਇਹ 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 ਆ ਸੀਗਾ, ਆ ਫਿਰਦਾ ਹਰੇ ਲਾਲ ਡੰਡੇ ਵਾਲਾ। ਠੀਕ ਆ ਬਾਬੇ, ਬਸ ਉੱਤੇ ਜਾ ਕੇ ਇਹਦੀ ਨਿਗਾਹ ਰੱਖਦੇ ਆ ਕੋਠੇ ਦੇ ਉੱਤੇ, ਥੱਲੇ ਪਤਾ ਜਿਹਾ ਨੀ ਲੱਗਦਾ। ਲਓ ਜੀ ਬਾਬਿਓ ਬਈ, ਆ ਗਏ ਆਪਣੇ ਕੋਠੇ ਉੱਤੇ। ਬੱਚਾ ਉਹ ਫਿਰਦਾ, ਇਹ ਆ ਸੀਗਾ, ਇਹ ਆ ਫਿਰਦਾ। ਠੀਕ ਆ, ਆਪਣੀ ਡੱਬੀ ਉਹ ਫਿਰਦੀ ਆ। ਬੱਚਾ ਆ ਗਿਆ ਸਿਰ ਤੇ। ਠੀਕ ਆ, ਚਲੋ ਵਧੀਆ ਹਨਾ, ਉੱਤੇ ਲੱਗਣ ਲੱਗ ਗਿਆ ਹੁੰਦਾ ਬੱਚਾ ਜਿਹਾ। ਆਹ ਦੇਖੋ ਵਧੀਆ ਚੱਲ ਰਿਹਾ, ਆ ਫਿਰਦਾ। ਉੱਡਿਆ ਵੇ ਹੋਰ ਕੁਛ ਨਹੀਂ, ਬਸ ਉੱਡ ਕੇ ਆ ਕੇ ਜਾਂ ਪਾਸੇ ਬੈਠੋ ਏ ਜਾਂ ਬਗਾਨੀ ਛੱਤ ਤੇ ਜਾਊ, ਸਿੱਧਾ ਆਪਣੀ ਘਰ ਦੀ ਛੱਤ ਤੇ ਨਹੀਂ ਆਉਂਦਾ ਇਹ। ਬਾਕੀ ਇਹਦਾ ਕੋਈ ਪਤਾ ਨਹੀਂ, ਇਹਦਾ ਦਿਮਾਗ ਦਮੂਗ ਇਹਦਾ ਸੈੱਟ ਹੀ ਰਹਿੰਦਾ ਹਰ ਟਾਈਮ। ਉੱਤੇ ਲੱਗਣ ਲੱਗ ਗਿਆ ਵੀ ਬੱਚਾ ਜਿਹਾ। ਇਹ ਆ ਜਾਂਦਾ, ਆ ਫਿਰਦਾ, ਆ ਫਿਰਦਾ, ਆ ਫਿਰਦਾ। ਠੀਕ ਆ ਬਈ, ਲੱਗ ਗਿਆ ਹੈ ਪਤੰਦਰ ਤਾਹਾਂ ਨੂੰ, ਤਾਹਾਂ ਨੂੰ ਜਾਣ ਲੱਗ ਗਿਆ। ਉਹ ਫਿਰਦਾ, ਇਹ ਆ ਜਾਂਦਾ ਬਾਬੇ ਉਹ। ਠੀਕ ਹੈ, ਤੇ ਡੱਬੀ ਕਿੱਧਰ ਗਈ? ਡੱਬੀ ਕਿੱਧਰ ਭੱਗ ਗਈ ਯਾਰ? ਹਾਂ, ਡੱਬੀ ਆ ਫਿਰਦੀ ਆ। ਇਹ ਖੜ ਜਾ, ਆ ਫਿਰਦੀ ਡੱਬੀ ਵੀ। ਠੀਕ ਆ, ਬੱਚਾ ਆ ਫਿਰਦਾ। ਊਂ ਅੱਜ ਕੰਟੈਂਟ ਜਿਹਾ ਮੇਰੇ ਲਈ ਲੱਭਿਆ ਨਹੀਂ ਵੀ ਚੱਲ ਅੱਜ ਕਰੀਏ ਕੋਈ ਵਧੀਆ। ਯਾਰ ਬੱਚੇ ਨੂੰ ਉੱਧਰ ਲੈ ਕੇ ਜਾ ਰਹੀ ਹੈ, ਦੇਖੀ ਕਿਤੇ ਭੱਜ ਨਾ ਜਾਵੇ ਯਾਰ। ਪੰਗਾ ਆਹੀ ਹੈ, ਉੱਤੋਂ ਲੱਗ ਵੀ ਪਤੰਦਰ ਉੱਤੇ ਗਿਆ। ਜਿੱਦੇ ਹੁੰਦੀ ਆ ਹਵਾ ਨਹੀਂ ਹੁੰਦੀ, ਉਹਦੇ ਪਤੰਦਰ ਇਹ ਲੱਗਦੇ ਨਹੀਂ ਉੱਤੇ। ਇੱਕ ਇੱਕ ਮਿੰਟ, ਦੋ ਦੋਏ ਨਾਲ ਇਕੱਠੇ ਰਲ ਜਾਣ। ਆ ਆਏ ਇਹ ਆ ਫਿਰਦਾ। ਮੈਨੂੰ ਬਾਬੇ ਫੋਨ ਨਹੀਂ ਦਿਖ ਰਿਹਾ ਉੱਤੇ, ਪਤਾ ਨਹੀਂ ਅੱਜ ਕਿਹੋ ਜਿਹਾ ਮੌਸਮ ਹੈ। ਆ ਫਿਰਦਾ ਬੱਚਾ ਦਾ। ਇਹ ਉਹ ਅੱਗੇ ਦੋਏ। ਠੀਕ ਹੈ, ਉਹ ਵਗ ਗਿਆ, ਉਹ ਟੱਪ ਗਿਆ, ਇਹ ਉਹ ਵਗ ਗਿਆ। ਓਏ ਮੁੜਿਆਊਗਾ, ਮੁੜੂਗਾ ਕਿ ਨਹੀਂ? ਆਏ ਮੁੜ ਤਾਂ ਗਿਆ ਬਾਬੇ, ਉਹ ਗਲਤ ਹੀ ਡਾਤਾ ਯਾਰ। ਮਾਂ ਵਿਹਲਾ ਜਿਹਾ ਬੈਠਾ ਤੀ ਘਰੇ, ਮੈਂ ਕੰਟੈਂਟ ਜਿਹਾ ਨਾਲੇ ਬਣ ਜੂ, ਮਤਲਬ ਵੀ ਨਾਲੇ ਵੀਡੀਓ ਜੀ ਵਾਂਗੂ ਹੋ ਜੂ, ਨਾਲੇ ਚੱਲ ਚਾਰ ਵਿਊ ਆ ਜਾਣਗੇ, ਬਹੁਤ ਨੇ ਇੰਨੇ। ਆ ਆ ਗਿਆ ਬੱਚਾ ਸਾ ਮੁੜਿਆ ਏ, ਲੰਬਾ ਲੰਘ ਗਿਆ ਤੀ, ਹਵਾ ਲੈ ਗਈ ਤੀ। ਆ ਆ ਗਿਆ।
ਆ ਆਉਂਦਾ ਹੈ ਕਹਿੰਦੇ ਪਤੰਦਰ, ਧੁੱਪ ਕੱਢੇ ਕਰੜੀ। ਆ ਆ ਗਿਆ। ਚਲੋ ਹੁਣ ਤਾਂ ਨੀਵਾਂ ਹੋ ਗਿਆ। ਉਹ ਵੈਸੇ ਬੱਚਾ ਉੜਨ ਲੱਗ ਗਿਆ ਵੀ, ਇਹ ਗੱਲ ਵਧੀਆ। ਹੁਣ ਇਹਨੂੰ ਗੁੜ ਵਾਲਾ ਪਾਣੀ ਦਿੱਤਾ ਹੈ ਦੋ ਤਿੰਨ ਦਿਨ, ਹੁਣ ਤਾਂ ਇਹ ਆਪ ਹੀ ਉੱਡੂਗਾ ਜਦੋਂ ਇਹਨੂੰ ਦਿੱਤਾ ਗੁੜ ਵਾਲਾ ਪਾਣੀ। ਵੈਸੇ ਬੱਚਾ ਬਾ ਟੱਪ ਨਾ ਜਾਵੇ, ਆਹ ਚੱਕਰ ਆ, ਹਵਾ ਵੀ ਚੱਲਦੀ ਆ। ਇਹ ਆ ਜਾ, ਆ ਆ ਗਿਆ। ਇਹ ਪਹਿਲਾਂ ਪਹਿਲਾਂ ਬੱਚੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਆਹ ਚਾਹ ਵੀ ਚੀਜ਼ ਹੈਗੀ ਆ ਬੈਠਣ ਵਾਲੀ, ਮਤਲਬ ਜਿੱਥੇ ਬੱਚਾ ਬੱਚੇ ਥੱਕ ਜਾਂਦਾ ਬਸ ਉੱਥੇ ਹੀ ਬਹਿ ਜਾਂਦਾ। ਜਾਂ ਆ ਆ ਗਏ ਦੋਏ ਨੀਵੇਂ, ਆ ਡੱਬੀ ਆ ਫਿਰਦਾ ਬੱਚਾ। ਠੀਕ ਆ ਬਾਬਿਓ, ਕੱਲ੍ਹ ਨੂੰ ਉਡਾਵਾਂਗੇ, ਦੇਖਿਓ ਕੱਲ੍ਹ ਨੂੰ ਰਿਜ਼ਲਟ ਦੱਸਾਂਗੇ ਤੁਹਾਨੂੰ ਕਬੂਤਰੀਆਂ ਦਾ ਕਿਵੇਂ। ਮਤਲਬ ਅੱਜ ਉਹ ਪੇਤੀ ਹੋਈ ਆ ਦਵਾਈ। ਹੋ ਖੇਡਾਂਗੇ, ਕੋਈ ਨਾ ਖੇਡਾਂਗੇ ਚੰਗਾ। ਤੇ ਆਹ ਬਾਬਿਓ, ਹਾਂ ਸੱਚ, ਉਹ ਮੁੰਡਾ ਐਂ ਕਹਿ ਰਿਹਾ ਸੀ, ਕਹਿੰਦਾ ਬੈਟ ਬਾਲ ਖੇਡੀ ਆ ਆ ਖੇਡਦਾ ਕੋਈ ਨਾ, ਬੱਚਾ ਜਿਹਾ ਕਰਕੇ ਆ ਗਿਆ ਬਾਬੇ। ਬੱਚਾ ਵੀ ਤਾਂ ਲੰਬੇ ਗੇੜੇ ਵਾਲੇ ਕੱਢਦਾ। ਬਾਕੀ ਹੁਣ ਤਾਂ ਠੀਕ ਆ, ਬਸ ਐਂ ਆ, ਹਵਾ ਚੱਲ ਰਹੀ ਆ ਯਾਰ। ਉਹ ਲੈ ਗਈ ਬੱਚੇ ਨੂੰ, ਉਹ ਲੈ ਗਈ ਕੜੀਸ ਕੇ। ਹਾਂ ਦੇਖੀ ਕਿਤੇ ਕਰੀ ਕਿਰਪਾ ਹੈ ਮਾਲਕਾਂ ਦੀ, ਸਾਡੀ ਬਲੱਡ ਲਾਈਨਾਂ ਤੇ ਆ ਮਾਰਦਾ ਵਾ ਮੂੰਹ ਤਾਂ ਟੱਪੇ ਜੇ ਮਾਰਦਾ ਦੇਖ। ਮੈਨੂੰ ਚੀਜ਼ ਬਹੁਤ ਚੜਾਉਂਦੀ ਆ ਯਾਰ ਆਹ ਹਵਾਈ। ਜਦੋਂ ਹੀ ਆਪਾਂ ਜਾਨਵਰ ਉਡਾ ਦਈਏ ਉਹਦੀ ਚੱਲ ਪੈਂਦੀ ਆ ਉਹਦੀ ਨਾਲ ਦੀ ਨਾਲ। ਦੇਖੋ ਜਦੋਂ ਮੈਂ ਬਲੌਗ ਜਿਹਾ ਸਟਾਰਟ ਕਰਿਆ ਤੀ, ਜਦੋਂ ਆਪਾਂ ਬਣਾਉਣ ਲੱਗਿਆ ਮਤਲਬ, ਉਦੋਂ ਜਮੀ ਹਵਾ ਘੱਟ ਸੀ, ਜਦੋਂ ਉਡਾ ਤੇ ਕਬੂਤਰ ਉਹਦੀ ਆ ਗਈ ਹਵਾ। ਆ ਗਿਆ ਬੱਚਾ ਵੀ, ਫੋਨ ਮੰਨ ਗਿਆ ਹੀਟ, ਬ੍ਰਾਈਟਨੈਸ ਹੋ ਗਈ ਦੀ ਆਪ ਆਪਦੇ ਆਪ ਲੋ। ਤੇ ਬੱਚਾ ਜਾਂਦਾ ਆ ਫਿਰਦਾ। ਬਾਬੇ ਬੱਚਾ ਐਂ ਦੇਖਦਾ ਵੀ ਟਾਈਮ ਕਿੰਨਾ ਹੋ ਗਿਆ, ਫਿਰ ਤੁਹਾਨੂੰ ਦੱਸਾਂਗੇ। ਬਵੰਜਾ ਤੇ ਉਡਾਇਆ ਤੀਗਾ, ਚਾਰ ਵੱਜ ਕੇ ਚਾਰ ਮਿੰਟ ਹੋ ਗਏ। ਤਿੰਨ ਬਵੰਜਾ ਤੇ ਉਡਾਇਆ ਸੀ ਇਹ ਬੱਚਾ ਆ, ਚਾਰ ਵੱਜ ਕੇ ਚਾਰ ਮਿੰਟ ਹੋ ਗਏ। ਕਿੱਧਰ ਵਗ ਗਿਆ ਬੱਚਾ ਆ? ਕਹਿੰਦੇ ਨੀਂਹਾਂ ਰੱਖਣੀ, ਉਹ ਫਿਰਦਾ। ਇਹ ਆ ਗਿਆ ਜਮਾ ਬੈਰੀ ਵਾਂਗੂ ਉੜਦਾ, ਜਮੀ ਬੈਰੀ ਵਾਂਗੂ ਤੱਖਾਣ, ਜਮੀ ਤਿੱਖਾ। ਬਾਕੀ ਉਹ ਤਾਂ ਨਵੇਂ ਬੱਚਿਆਂ ਦੀ ਉਡਾਣ ਆਈ ਹੁੰਦੀ ਆ। ਆ ਗਏ ਦੋਵੇਂ।
ਆ ਗਿਆ ਬਈ ਬੱਚਾ ਜੀ, ਵਧੀਆ ਫਿਰੀ ਜਾਂਦਾ ਉੜਦਾ। ਆਹ ਦੇਖੋ ਬਲਾਰ ਕਾਤੋਂ ਬਾਬਿਓ ਬਈ ਬੱਚਾ ਛਾਤਰੀ ਤੇ ਬਹਿੰਦਾ ਬਹਿੰਦਾ ਮੁੜ ਗਿਆ, ਪਤਾ ਨਹੀਂ ਕੀ ਚੱਕਰ ਬਣ ਗਿਆ। ਆ ਗਿਆ ਤੇ ਹੁਣ ਮੈਂ ਛਾਤਰੀ ਉੱਤੇ ਲੈ ਆਇਆ ਕੋਠੇ ਦੇ ਉੱਤੇ। ਦੱਸਿਓ ਕਿਵੇਂ ਲੱਗਦੀ ਆ ਕੋਠੇ ਦੇ ਉੱਤੇ। ਤੇ ਮੈਨੂੰ ਲੱਗਦਾ ਦੋ ਕੁ ਤਿੰਨ ਕਮੈਂਟ ਕਮੁੰਟ ਵੀ ਕਰ ਕਰ ਕਰੇ ਸੀ ਪਹਿਲਾਂ, ਕਹਿੰਦੇ ਵੀ ਕਬੂਤਰ ਕੋਠੇ ਤੇ ਰੱਖ ਲਾ, ਨਾਲੇ ਵਧੀਆ ਖੜ ਖੜੇ ਖੜੇ ਆ ਕਰਨਗੇ ਕੋਠੇ ਤੇ। ਯਾਰ ਉਹ ਸਵਾਦ ਜਿਹਾ ਨਹੀਂ ਆਉਂਦਾ ਹਨਾ ਜਿਹੜਾ ਥੱਲੇ ਆਉਂਦਾ। ਆਹ ਸਟਾਪ ਲਾ ਦਈਏ, ਥੱਲੇ ਗਮਲਾ ਲਾਤਾ। ਹੁਣ ਆਪਾਂ ਬਹਿਣੇ ਛਾਂ 'ਚ। ਛਾਤਰੀ ਦੱਸਿਓ ਕੋਠੇ ਤੇ ਕਿਵੇਂ ਲੱਗਦੀ ਆ। ਆ ਗਈ ਡੱਬੀ, ਆ ਗਈ, ਆ ਗਈ, ਬਹਿ ਗਈ ਡੱਬੀ ਤੇ ਬੱਚਾ ਆ ਫਿਰਦਾ ਵੀ। ਦੇਖਾਂ ਜਿਹਨੂੰ ਭੜਕਾ ਕੇ ਜੇ ਮਤਲਬ। ਆ ਗਿਆ ਬਾਬੇ ਬੱਚਾ। ਆ ਦੇਖੋ ਬੈਠਣ ਦੀ ਕੋਸ਼ਿਸ਼ ਤਾਂ ਕਰਦਾ ਪਰ ਫਿਰ ਵੀ ਉੱਡ ਜਾਂਦਾ। ਆ ਗਿਆ। ਇਹ ਇਹ ਬਚ ਗਿਆ। ਉਹ ਤੇਰੀ, ਉਹ ਬਹਿ ਗਿਆ ਬਈ, ਜਮੀ ਬਚ ਗਿਆ ਉਹ ਬਹਿੰਦਾ ਬਹਿੰਦਾ ਕਬੂਤਰ ਛਤਰੀ ਤੇ। ਹਵਾ ਲੈ ਜਾਂਦੀ ਆ ਯਾਰ ਖਿੱਚ ਕੇ, ਆਈ ਤਾਂ ਪੰਗਾ। ਗਲਤੀ ਗਲਤ ਹੋ ਗਿਆ, ਜਮੀ ਬਹਿੰਦਾ ਬਹਿੰਦਾ ਬਚ ਗਿਆ। ਹਾਲੇ ਇੰਨਾ ਪੱਕਾ ਨਹੀਂ ਹੈਗਾ ਛਤਰੀ ਦਾ, ਵੈਸੇ ਮੈਂ ਕੋਸ਼ਿਸ਼ ਤਾਂ ਕਰਦਾ ਬੈਠਣ ਦੀ। ਉਹ ਹੈਗਾ ਹੁਣ ਜਾ ਕੇ ਤਾਂ ਕੀੜੀਆਂ ਨੇ ਬੜਾ ਲਹੂ ਪੀਤਾ, ਉਹਦੀ ਚੜ ਜਾਂਦੀਆਂ ਛੋਟੀ ਛੋਟੀਆਂ। ਉਹ ਹੈਗਾ ਬਈ ਆ ਕੇ ਬੱਚਾ ਊਂ ਸੋਹਣਾ ਉੱਡਿਆ, ਵੱਜ ਕੇ ਤੇਰਾਂ ਮਿੰਟਾਂ ਤੇ ਬਹਿ ਗਿਆ। ਅ ਤਿੰਨ ਵ ਤਿੰਨ ਬਵੰਜਾ ਤੇ ਉਡਾਇਆ ਤੀ, ਵਧੀਆ ਉੱਡ ਗਿਆ, ਪੱਚੀ ਕੁ ਮਿੰਟ ਮਾਰ ਗਿਆ, ਬਹੁਤ ਨੇ ਹਨਾ। ਹਲ ਤਾਂ ਹੋਰ ਉਡਾਵਾਂਗੇ ਇਹਨੂੰ, ਹਲ ਤਾਂ ਇਹਦੇ ਮਤਲਬ ਪਈਆਂ ਨੇ ਡਾਈਆਂ, ਮਹੀਨਾ ਉਡਾਉਣਾ ਇਹਨੂੰ ਘਰੇ। ਅੱਗੇ ਜੂਨ ਦਾ ਮਹੀਨਾ ਆ ਰਿਹਾ, ਉਹ ਉਦੋਂ ਉਡਾਵਾਂਗੇ ਕਬੂਤਰ ਹਨਾ। ਬਹੁਤ ਉਹ ਹੈ ਬਾਬੂ। ਇੱਕ ਗੱਲ ਤਾਂ ਇਹਦੀ ਵਧੀਆ ਲੱਗੀ ਬੱਚੇ ਦੀ, ਆ ਗਿਆ ਘਰੇ ਠੀਕ ਆ ਵਾਪਸ, ਮਤਲਬ ਵੀ ਘਰੇ ਆ ਕੇ ਬੈਠ ਗਿਆ, ਵੀ ਜਿਵੇਂ ਬਗਾਨੀ ਛੱਤ ਤੇ ਨਹੀਂ ਗਿਆ ਜਾਂ ਬਗਾਨੇ ਕੋਠੇ ਤੇ ਨਹੀਂ ਗਿਆ, ਪਾਸੇ ਨਹੀਂ ਗਿਆ, ਮਤਲਬ ਵੀ ਆ ਗਿਆ ਘਰੇ। ਬਹੁਤ ਆ ਬਸ ਇੰਨਾ ਕੀ ਬਸ ਗੱਲ ਐ ਸੀ, ਛਤਰੀ ਤੇ ਬਹਿ ਜਾਂਦਾ, ਬਹੁਤ ਚੰਗੀ ਗੱਲ ਤੀ ਇਹਦੀ। ਇਹ ਆਊਗਾ, ਇਹ ਆਊਗਾ। ਉਹ ਵੀ ਛਤਰੀ ਜੇ ਭੜਕਾ ਕੇ ਖੜ ਜਾ, ਮੈਂ ਬਿਠਾਉਣਾ ਇਹਨੂੰ ਬੱਚੇ ਨੂੰ ਜੇ ਆਉਂਦਾ ਹੋਇਆ। ਨਹੀਂ ਹੈਗਾ ਬਈ ਉਹਦਾ, ਮਤਲਬ ਜਾਨ ਜੀ ਬਾਹਲੀ ਲੱਗ ਗਈ ਉੜਦੇ ਉੜਦੇ, ਮੂੰਹ ਪੱਟ ਰੱਖਿਆ ਪੂਰਾ ਐਨ। ਥੱਲੇ ਜਾ ਕੇ ਦਿਖਾਉਣਾ ਬਈ ਪੂਰਾ ਐਨ। ਉਹ ਦੇਖੋ ਮੂੰਹ ਜਿਹਾ ਪੱਟ ਰੱਖਿਆ ਨੇ।
ਆਹ ਦੇਖੋ, ਕੁਛ ਹਵਾ ਚੱਲਦੀ ਸੀ ਨਾ, ਉੱਡਣ ਦੇ ਹੋਰ ਵੀ ਸੀ। ਰੀ ਲਾਤੀ ਵਾਪਸ ਉਰੀ ਬਾਜ ਦਾ ਡੱਬੀ ਆ ਗਈ ਉਹਦੀ, ਬੱਚੇ ਨੂੰ ਛਾਤਰੀ ਮਾਰਾ ਉਧਰੋਂ ਡਰ ਹੱਕ ਕੇ ਜੇ ਕੱਪੜੇ ਕੁੱਪੜੇ ਚ ਵੀ ਲਿਬੜ ਗਏ। ਚੀਨ ਡਰਾਈ ਮਾੜਾ ਜਿਹਾ। ਚਲ ਓਏ ਛਲਾਰੂ ਆ, ਚੱਲ ਲੈ ਆਪਾਂ ਅੰਦਰ ਉੱਡੂ ਆ, ਉੱਡੂ ਆ ਹੈ, ਉੱਡੂ ਆ। ਹਟਦਾ ਨਹੀਂ, ਹਟਦਾ ਨਹੀਂ। ਚਾ ਬਈ ਹੁਣ ਉਹ ਬਹਿ ਗਿਆ। ਲੈ ਆ ਚੁੰਡ ਜੀ ਤੇ ਆ ਤਾਂ ਜਾਊਗਾ। ਧੁੱਪ ਵੀ ਆ ਗਈ। ਤਾਂ ਲਓ ਜੀ ਬਾਪੇ ਜੀ ਆਪਣੇ, ਓਏ ਯਾਰ ਆਪੇ ਰੱਖੀ ਹੈਗੀ ਅਜਵੈਣ। ਅਜਵੈਣ ਅੱਜ ਲਾਵਾਂਗੇ, ਮਤਲਬ ਕਬੂਤਰਾਂ ਨੂੰ ਦਵਾਂਗੇ ਜਵੈਣ। ਠੀਕ ਹੈ, ਆ ਕਬੂਤਰਿਆਂ ਨੂੰ ਕੱਢ ਲਏ, ਬਸ ਜਵੈਣ ਨੂੰ ਥੋੜਾ ਚਿਰ ਹੋਰ ਰਹਿਣ ਦਿਓ, ਫਿਰ ਇਹਨਾਂ ਨੂੰ ਦਸ ਦਸ ਜਾਂ ਵੀਹ ਐਮ ਐਲ ਦੇ ਕੇ, ਨਾ ਵੀਹ ਨਹੀਂ, ਇੰਨੀ ਨਹੀਂ, ਇੰਨੀ ਤਾਂ ਜ਼ਿਆਦਾ ਹੈ, ਚੌੜ ਕਰਦਾ। ਤੇ ਆਹ ਬਈ ਸੱਚ ਹਾਂ, ਪੰਜ ਜਾਂ ਛੇ ਇੰਨੀ ਕੁ ਐਮ ਐਲ ਜਵੈਣ ਦੇ ਦਾਂਗੇ। ਬਾਕੀ ਐਂ ਬਾ ਡੱਬੀ ਨੂੰ ਵੀ ਦੇ ਦਈਏ ਥੋੜੀ ਮੋਟੀ ਕ। ਇਹਨਾਂ ਦਾ ਪਾਣੀ ਪੂਣੀ ਜਾਂ ਸਾਰਾ ਸਿਸਟਮ ਜਾਂ ਮਤਲਬ ਗਰਮੈਸ਼ ਜੋ ਜਿਹੜੀ ਹੁੰਦੀ ਹੈ ਗਰਮੈਸ਼ ਜੀ, ਬਸ ਕੱਢਣ ਵਾਸਤੇ। ਫਿਰ ਦੇਖਿਓ ਕੱਲ੍ਹ ਨੂੰ ਉੱਡਦੀਆਂ, ਤੁਹਾਨੂੰ ਦਿਖਾਵਾਂਗੇ। ਨਾਲੇ ਬੱਚਾ ਉੱਥੇ ਹੀ ਬੈਠਾ, ਠੀਕ ਹੈ, ਉਹ ਬੈਠਾ। ਚਲੋ ਜੇ ਆਊਗਾ ਫਿਰ ਤੁਹਾਨੂੰ ਕਰਾਵਾਂਗੇ। ਇੰਨੇ ਆਪਾਂ ਬੈਠੀਏ, ਥੱਕ ਜੇ ਗਏ। ਬਾਬਿਓ ਅੱਜ ਕਹਿੰਦੇ ਆਹ ਉਹਦੇ ਵੀ ਚੇਪੀ ਲਾ ਕੇ ਬਈ ਛੱਡਤੀ ਬਾਹਰ। ਉਹ ਦੇਖੋ ਖੁਰਕੀ ਜਾਂਦੀ ਹੈ ਪਰਜੇ ਫੁਰਜੇ। ਠੀਕ ਹੈ, ਟੁੰਡ ਵਰਗੀਆਂ ਤੇ ਕਬੂਤਰੀ ਹੋ ਗਈ ਆਪਣੀ। ਬੱਚਾ ਜਿਹਾ ਉੱਥੇ ਬੈਠਾ, ਉਹ ਵੀ ਦੇਖੀ ਜਾਂਦਾ ਗਾ ਵੀ ਕਦੋਂ ਆਵਾਂ ਥੱਲੇ। ਆਇਆ ਤੂੰ ਵੀ, ਕੋਈ ਉਹ ਨਹੀਂ। ਪਰ ਜਿਹੜੀ ਗੱਲ ਡਰਾਣ ਇਹ ਗੰਦ ਹੀ ਪਾਉਂਦਾ ਹੁੰਦਾ ਇਹ ਜ਼ਿਆਦਾ ਚਿਰ। ਇਹ ਵੀ ਉਤਰ ਗਿਆ ਨੀਚੇ ਹੀ। ਮਿੱਟੀ ਮਾਟੀ ਜੀ ਖਾ ਲੈਂਦੇ ਨੇ ਹਨਾ, ਤਾਂ ਛੱਡੇ ਨੇ। ਕੀ ਬਾਬੇ ਬਾਈ ਬੱਚਾ ਉੱਡ ਗਿਆ, ਕਿੱਧਰ ਆਊਗਾ?
ਹਾਂ ਜੀ ਬਾਬੇ, ਵੀ ਮਿੱਟੀ ਮਾਟੀ ਜੀ ਖਾਈ ਜਾਂਦੇ ਨੇ ਵਿਚਾਰੇ, ਭੁੱਖੇ ਸੀ। ਆਹ ਕਬੂਤਰਾਂ ਨੂੰ ਕੋਈ ਨਹੀਂ, ਇਹਦਾ ਮਿੱਟੀ ਮਾਟੀ ਖਵਾਉਣੀ ਇਹਨਾਂ ਨੂੰ। ਉਸ ਤੋਂ ਬਾਅਦ ਕੱਲ੍ਹ ਉਡਾਵਾਂਗੇ ਫਿਰ, ਠੀਕ ਆ। ਸਰਨਾ ਤਾਂ ਇਹਨਾਂ ਨੂੰ, ਨਾਲੇ ਉਹ ਆ ਜਾਊਗਾ ਬੱਚਾ ਵੀ ਉੱਡ ਕੇ ਇੱਥੇ ਬਹਿ ਗਿਆ। ਇਹ ਆ ਬੈਠਾ, ਠੀਕ ਆ। ਕਬੂਤਰੀਆਂ ਆ ਸੀ, ਚਲੋ ਆਜੂ। ਤਾਂ ਹਾਂਜੀ ਬਾਈ, ਆਪਾਂ ਕਿਤੇ ਮਾੜਾ ਜਿਹਾ ਬਾਗੇ ਸੀ ਹਨਾ, ਆ ਇੱਕ ਬੂਟ ਬਾਟ ਜੇ ਪਾ ਕੇ ਮਾਂ ਬੱਚੇ ਜਾ ਆ ਗਏ ਛਤਰੀ ਤੇ, ਦੋਵੇਂ ਬੈਠੇ ਨੇ ਉੱਤੇ, ਠੀਕ ਆ। ਤੇ ਲਾਉਣੇ ਆ, ਮੱਛਰ ਜਾਂ ਲੜੀ ਜਾਂਦਾ ਉਹਨਾਂ ਦੇ ਵਿਚਾਰਿਆਂ ਦੇ, ਤੇ ਪਾਣੀ ਰੱਖਣਾ ਭੁੱਲ ਗਏ। ਤਾਰੀ ਢਾਂਗੀ ਨੂੰ ਵਧੀਆ ਉੱਡਿਆ ਆਇਆ ਬੈਠਾ ਬੱਚਾ ਤਾਂ। ਖੜ ਜਾ, ਮੈਂ ਲਾ ਲਾਂ। ਚਲੋ ਓਏ ਚਲੋ, ਖੜੇ ਖੜੇ ਖੜੇ। ਇਹਦਾ ਹੁਣ ਲੈ ਕਰਤਾ ਕੰਮ ਉਹੀ ਜਿਹਦਾ ਡਰ ਸੀਗਾ। ਚੱਲ ਬਹਿ ਗਿਆ, ਬਹਿ ਗਿਆ, ਬਹਿ ਗਿਆ। ਖੜ ਜਾ ਯਾਰ, ਮੈਂ ਲਾ ਲਾਂ ਫਿਰ ਦਿਖਾਉਣਾ। ਤਾਂ ਲਓ ਜੀ ਬਾਬੂ, ਕਰਤਾ ਬੱਚਾ ਅੰਦਰ। ਤੇ ਪਹਿਲੇ ਨੰਬਰ ਤੇ ਆਪਾਂ ਪਹਿਲਾਂ ਪਾਣੀ ਰੱਖੀਏ। ਅੱਜ ਪਾਣੀ ਵੀ ਭੁੱਲ ਗਏ, ਲੇਟ ਹੋ ਗਏ। ਤਾਂ ਚਲੋ ਬਾਈ, ਠੀਕ, ਟਾਈਮ ਬਹੁਤ ਹੋ ਗਿਆ। ਆ ਤਿੰਨ ਤੱਕ ਵੀਡੀਓ ਮਸੀ ਪਊਗੀ ਯਾਰ। ਬੜੇ ਐਡਿਟ ਕਰਨੀ ਆ, ਫਿਰ ਪਾਉਣੀ ਆ। ਤੇ ਛਤਰੀਆਂ ਛਤਰੀਆਂ ਲਾਤੀਆਂ, ਪਾਣੀ ਵੀ ਕੱਢਤਾ ਬਾਹਰ, ਦਾਣਾ ਦੂਣਾ ਪਾਣੀ ਪੂਣੀ ਸਾਰਿਆਂ ਨੇ ਪੀ ਲਿਆ, ਠੀਕ ਹੈ। ਤੇ ਬਸ ਐਂ ਕਰ ਦਿੰਦੇ ਆ। ਚਲੋ ਚਲੋ ਬਾਬੇ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਨਵੀਂ ਵੀਡੀਓ ਨਾਲ ਤੇ ਹੋਰ ਕੋਈ ਕਿਵੇਂ ਕੰਟੈਂਟ ਨਾਲ। ਦਾਣੇ ਕੱਢ ਕੇ ਰੱਖਤੇ ਘਰ ਘਰ ਨੇ। ਇਹ ਤਾਂ ਗੰਦ ਵਾਲਾ ਹੋਇਆ, ਦੇਖ ਲੈ। ਚਲੋ ਬਾਬੇ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। Bye bye.